ਨਮਸਕਾਰ ਦੋਸਤੋ, ਆਪਾਂ ਲਾਈਵ ਜੁੜੇ ਹਾਂ ਇੱਕ ਕਿਸਾਨੀ ਮੁੱਦੇ ਨੂੰ, ਫਸਲ ਨੂੰ ਲੈ ਕੇ, ਜਿੱਥੇ ਸਾਉਣੀ ਦੀ ਫਸਲ ਹੈ ਨਰਮਾ ਕਪਾਹ। ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਹੈ ਨਰਮੇ ਦੀ ਫਸਲ ਹੈ ਜਿਹੜੀ ਪ੍ਰਭਾਵਿਤ ਹੋ ਰਹੀ ਹੈ, ਕਿਸੇ ਪਿੰਕ ਬੋਲਵਰਮ, ਗੁਲਾਬੀ ਸੁੰਡੀ ਕਾਰਨ ਜਾਂ ਵਾਈਟ ਫਲਾਈ ਕਾਰਨ ਜਾਂ ਕਿਤੇ ਵੀ ਕੋਈ ਹੋਰ ਵੀ ਕਮੀਆਂ ਆ ਰਹੀਆਂ, ਜਿੱਥੇ ਕੋਈ ਕਲਾਈਮੇਟ ਨੂੰ ਦੇਖਦੇ ਆਪਾਂ ਨਜ਼ਰ ਆ ਰਹੀ ਹੈ ਕਿਤੇ ਕਿਤੇ। ਤੇ ਹੁਣ ਪਿਛਲੇ ਦਿਨਾਂ ਜਿਹੜੀ ਬਾਰਿਸ਼ ਆਈ ਹੈ, ਬਾਰਿਸ਼ ਦੇ ਕਾਰਨ ਜਿਹੜਾ ਹੈਗਾ ਨਰਮੇ 'ਚ ਪਾਣੀ ਸਟੇ ਹੋਣ ਕਰਕੇ, ਮਤਲਬ ਪਾਣੀ ਰੁਕਿਆ ਕਰਨ ਕਰਕੇ ਇੱਥੇ ਨਰਮਾ ਜਿਹੜਾ ਹੈ ਮੁਰਝਾ ਰਿਹਾ ਜੀ। ਤੇ ਇਹ ਫਸਲ ਜਿਹੜੀ ਹੈਗੀ ਹੈ ਨਰਮੇ ਦੀ, ਇੱਕ ਬਹੁਤ ਹੀ ਉਮੀਦ ਨਾਲ ਮਤਲਬ ਫਸਲ ਕਿਸਾਨਾਂ ਨੇ ਲਾਈ ਹੈ, ਕਿਉਂਕਿ ਇੱਥੇ ਪਾਣੀ, ਜ਼ਮੀਨੀ ਪਾਣੀ ਠੀਕ ਨਾ ਹੋਣ ਕਾਰਨ ਜਾਂ ਹਾਈਬ੍ਰਿਡ ਜਿਹੜੀ ਵੈਰਾਈਟੀਆਂ ਹੈ ਉਹ ਸਰਕਾਰ ਦੁਆਰਾ ਬੈਨ ਕੀਤੀਆਂ ਗਈਆਂ, ਉਹਦੇ ਕਾਰਨ ਜਿਹੜੀ ਹੈਗੀ ਹੈ ਪ੍ਰੋਬਲਮ ਆ ਰਹੀ ਹੈ ਕਿਸਾਨੀ ਨੂੰ ਲੈ ਕੇ, ਜਿੱਥੇ ਇਹਨਾਂ ਲੋਕਾਂ ਦੀ ਜਿਹੜੀ ਮਜਬੂਰੀ ਹੈ ਨਰਮਾ ਲਾਉਣਾ, ਲੇਕਿਨ ਹੁਣ ਨਰਮਾ ਵੀ ਜਿਹੜਾ ਉੱਜੜਦਾ ਨਜ਼ਰ ਆ ਰਿਹਾ ਹੈ, ਕਿਉਂਕਿ ਬਾਰਿਸ਼ ਪਿਛਲੇ 2 ਦਿਨ ਪਹਿਲਾਂ ਜਿਹੜੀ ਬਾਰਿਸ਼ ਹੋਈ ਸੀ, ਉਹਦਾ ਪਾਣੀ ਹਜੇ ਵੀ ਇਸ ਪਲਾਂਟ 'ਚ ਰੁਕਿਆ ਹੋਇਆ ਹੈ। ਆਪਾਂ ਇਹ ਹੈਗੇ ਹਾਂ ਆਜ਼ਮ ਵਾਲੇ ਤੋਂ ਰਾਮਕੋਟ ਦੇ ਰਸਤੇ ਦੇ ਵਿਚਾਲੇ, ਤੇ ਦੇਖ ਸਕਦੇ ਹਾਂ ਦੂਰ ਦੁਰਾਡੇ ਤੱਕ ਜਿੱਥੇ ਵੀ ਤੁਹਾਡੀ ਨਜ਼ਰ ਆ ਰਹੀ ਹੈ, ਇੱਥੇ ਮਤਲਬ ਨਰਮਾ ਹੈ ਜਿਹੜਾ ਉਹਦੇ 'ਚ ਪਾਣੀ ਰੁਕਣ ਕਾਰਨ ਹੈ ਨਰਮਾ ਜਿਹੜਾ ਸੁੱਕੀ ਜਾ ਰਿਹਾ। ਨਰਮੇ ਦੀ ਜਿਹੜੀ ਜੜ੍ਹਾਂ ਖਰਾਬ ਹੋਣ ਕਾਰਨ ਥੱਲੋਂ ਜਿਹੜੇ ਪੱਤੇ ਸੁੱਟ ਚੁੱਕੇ ਹੈ ਤੇ ਕਿਸਾਨੀ ਦੀ ਜਿਹੜੀ ਹੈਗੀ ਹੈ ਉਹ ਹਾਲਾਤ ਤੁਸੀਂ ਦੇਖ ਸਕਦੇ ਹੋ। ਤੁਹਾਡੇ ਤੋਂ ਕੋਈ ਦੇਖ ਸਕਦੇ ਹੋ, ਜਿਵੇਂ ਅੰਦਾਜ਼ਾ ਲਾ ਸਕਦੇ ਆਪਾਂ, ਜਿਵੇਂ ਪਲਾਂਟ ਜਿਹੜੇ ਹੈਗੇ ਆ ਇਹ ਮੁਰਝਾ ਰਹੇ ਹੈ। ਮੁਰਝਾਉਣ ਕਾਰਨ ਸਾਰਾ ਜਿਹੜਾ ਨਰਮਾ ਹੈ ਖਰਾਬ ਹੋ ਰਿਹਾ। ਕਿਤੇ ਪਾਣੀ ਨਿਕਲਣ ਨੂੰ ਨਿਕਾਸੀ ਕੋਈ ਹੈ ਨਹੀਂ, ਖੇਤਾਂ 'ਚ ਪਾਣੀ ਓਵਰਫਲੋ ਖੜ੍ਹਾ ਹੈ, ਜਿੱਥੇ ਬਹੁਤ ਹੀ ਲੰਬੇ ਚੌੜੇ ਜਿਹੜੇ ਖੇਤ ਹੈ ਇਹ ਬਾਰਿਸ਼ ਕਾਰਨ ਪ੍ਰਭਾਵਿਤ ਹੋਏ ਹੈ। ਲੇਕਿਨ ਆਪਾਂ ਪ੍ਰਸ਼ਾਸਨ ਤੋਂ ਤੇ ਇੱਕ ਖੇਤੀਬਾੜੀ ਮਹਿਕਮੇ ਨੂੰ ਮਤਲਬ ਆਪਾਂ ਗੁਜ਼ਾਰਿਸ਼ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਹੈ ਪਲਾਂਟ ਜਿਹੜੇ ਹੈ ਨਰਮੇ ਨਾਲ, ਨਰਮੇ ਦੇ ਪਲਾਂਟ ਜਿਹੜੇ ਹੈ ਬਾਰਿਸ਼ਾਂ ਕਾਰਨ ਜਿਹੜਾ ਪਾਣੀ ਸਟੇ ਕਰ ਗਿਆ ਹੈ, ਇਹਨਾਂ ਦਾ ਮਤਲਬ ਵਿਜ਼ਿਟ ਕੀਤਾ ਜਾਵੇ। ਵਿਜ਼ਿਟ ਕਰਕੇ ਜੋ ਵੀ ਉਚਿਤ ਕਾਰਵਾਈ ਹੈਗੀ ਹੈ, ਇਹ ਕਾਰਵਾਈ ਜਿਹੜੀ ਹੈ ਅਮਲ 'ਚ ਲਿਆਂਦੀ ਜਾਵੇ, ਜਿਹੜੀ ਕਿ ਕਿਸਾਨੀ ਨੂੰ ਆਪਾਂ ਬਚਾ ਸਕੀਏ। ਬਹੁਤ ਹੀ ਲੰਬੇ ਸਮੇਂ ਤੋਂ ਜਿਹੜੀ ਹੈ ਕੋਟਨ ਦੀ ਫਸਲ ਜਿਹੜੀ ਹੈ ਇਹ ਪ੍ਰਭਾਵਿਤ ਹੋ ਰਹੀ ਹੈ।